ਹਰ ਪਾਰਟੀ ਆਪਣਾ ਜ਼ੋਰ ਲਾਉਣ ਡਈ ਆ। ਇਸ ਵੇਲੇ ਤੇ ਅਕਾਲੀ ਦਲ ਦਾ ਇੱਥੇ ਬੋਲਬਾਲਾ ਜ਼ਿਆਦਾ।
ਕਾਂਗਰਸ ਤੇ ਆਪਣਾ ਦੂਜਾ ਆਮ ਦਾ ਚੱਲਣ ਦਿਆ ਪੂਰਾ ਫਸਮਾ ਕੰਮ।
ਇਹਦੇ ਵਾਰਸ ਪੰਜਾਬ ਹੀ ਆਊਗੀ ਅਗੇ ਫੇਰ, ਵਾਰਸ ਪੰਜਾਬ ਹੀ ਆਉਣਗੇ ਫੇਰ।
ਜਾਂ ਅਕਾਲੀ ਦਲ ਤੇ ਆਮ ਪਾਰਟੀ ਦਾ ਪੂਰਾ ਜ਼ੋਰ ਲੱਗ ਰਿਹਾ ਇਸ ਟਾਈਮ।
ਪੂਰਾ ਫਸਮਾ ਕੰਮ ਆ ਜੀ ਮਹਾਰਾਜ, ਕੋਈ ਨਹੀਂ ਕਹਿ ਸਕਦੇ ਕਿੱਧਰ ਪਲਟੀ ਵੱਜੇ। ਇਸ ਟਾਈਮ ਪੂਰਾ ਜ਼ੋਰ ਚੱਲਣ ਦੇ, ਆਮ ਦਾ ਵੀ ਜ਼ੋਰ ਆ, ਅਕਾਲੀਆਂ ਦਾ ਵੀ ਜ਼ੋਰ ਆ, ਬੀਜੇਪੀ ਦਾ ਵੀ ਜ਼ੋਰ ਆ, ਅੰਦਰੋਂ ਖਾਤੀ ਸਾਰਿਆਂ ਦਾ ਜ਼ੋਰ ਚੱਲਣ ਦੇ।
ਇਹ ਅੰਮ੍ਰਿਤਪਾਲ ਬਾਜੀ ਮਾਰਦੇ ਮਾਰ ਜੇ।
ਅੱਛਾ।
ਹਾਂਜੀ, ਇਹ ਵੀ ਬੰਦਾ। ਹਾਂਜੀ, ਇਹ ਪੱਕਾ ਜੇ।
ਝਾੜੂ ਦੀ ਤੇ ਅਕਾਲੀ ਦਲ ਦੀ ਪੂਰੀ ਰੇਸ ਆ, ਬਾਕੀ ਕੋਈ ਨਹੀਂ ਹੈਗਾ।
ਸਾਰੇ ਮਾਨ ਸਾਹਿਬ ਦੇ ਮੂੰਹ ਨੂੰ ਵੋਟ ਨਹੀਂ ਪੈਣੀ, ਇਹ ਸੰਧੂ ਸਾਹਿਬ ਦਾ ਪੂਰਾ ਜ਼ੋਰ ਹੈ।
ਕੀ ਕਿਹਦੇ ਨਾਲ ਟੱਕਰ ਮੰਨਦੇ ਉਹਦੀ, ਕਿਹਦੇ ਨਾਲ ਪੇਚਾ ਫਸੂਗਾ?
ਉਹਦੇ ਕਾਂਗਰਸ ਨਾਲ।
ਕਾਂਗਰਸ।
ਕਾਂਗਰਸ ਨਾਲ।
ਰੰਗਲਾ ਪੰਜਾਬ ਬਣਾ ਦਿੱਤਾ, ਫਿਰ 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 ਕਿਹੜੀ ਚੀਜ਼ ਦੀ ਲੋੜ ਹੈ?
ਕਾਹਦਾ ਰੰਗਲਾ ਵੀਰ ਜੀ, ਮੇਨ ਗੱਲ ਇੱਥੇ ਨਸ਼ਾ ਨਹੀਂ ਬੰਦ ਹੋਣ ਡਿਆ ਪੰਜਾਬ 'ਚ।
ਆਮ ਆਦਮੀ ਪਾਰਟੀ ਕਹਿੰਦੀ ਸੀ ਯੁੱਧ ਨਸ਼ਿਆਂ ਵਿਰੁੱਧ ਚਲਾਤਾ ਮੈਂ।
ਕੋਈ ਯੁੱਧ ਨਹੀਂ ਚੱਲਿਆ, ਠੀਕ ਆ। ਸਾਰਾ ਕੁਝ ਨਸ਼ਾ ਇਦਾਂ ਹੀ ਵਿਕ ਰਿਹਾ ਵਾ, ਸ਼ਰੇਆਮ ਵਿਕ ਰਿਹਾ, ਸਾਰਿਆਂ ਨੂੰ ਪਤਾ ਆ।
ਇਸ ਵਕਤ ਮੈਂ Tarn Taran ਹਲਕਾ ਝੁਬਾਲ ਦੇ ਵਿੱਚ ਮੌਜੂਦ ਹਾਂ। ਝੁਬਾਲ ਦੇ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ, Tarn Taran ਜਿਮਨੀ ਚੋਣਾਂ ਦੇ ਵਿੱਚ ਕਿਹਨੂੰ ਪਸੰਦ ਕਰਦੇ ਨੇ ਜਾਂ ਜਿਮਨੀ ਚੋਣਾਂ ਦੇ ਵਿੱਚ ਕੌਣ ਬਾਜੀ ਮਾਰਦਾ ਹੈ। ਸਭ ਤੋਂ ਪਹਿਲਾਂ ਖਾਲਸਾ ਜੀ, ਕੀ ਲੱਗਦਾ ਫਿਰ ਜਿਮਨੀ ਚੋਣਾਂ ਦੇ ਵਿੱਚ ਕੌਣ ਇਸ ਵਾਰੀ ਅੱਗੇ ਰਹੂਗਾ?
ਵੇਖੋ ਜੀ, ਹਰ ਪਾਰਟੀ ਆਪਣਾ ਜ਼ੋਰ ਲਾਉਣ ਡਈ ਆ। ਇਸ ਵੇਲੇ ਤੇ ਅਕਾਲੀ ਦਲ ਦਾ ਇੱਥੇ ਬੋਲਬਾਲਾ ਜ਼ਿਆਦਾ।
ਹੋਰ ਕੋ- ਅਕਾਲੀ ਦਲ ਦੇ ਨਾਲ ਮੁਕਾਬਲਾ ਕਿਹਦਾ ਮੰਨਦੇ?
ਵਾਰਸ ਵਾਰਸ ਜਿਹੜੇ ਪੰਜਾਬ ਦੇ ਵਾਰਸ ਆ ਉਹਨਾਂ ਦਾ।
ਠੀਕ।
ਨਹੀਂ, ਠੀਕ ਹੈ ਇਸ ਤਰ੍ਹਾਂ ਹੀ।
ਅੱਛਾ, ਠੀਕ ਹੈ। ਤਾਂ ਕੀ ਲੱਗਦਾ ਜੀ, ਇਸ ਵਾਰੀ ਤੁਹਾਡੇ ਕੋਲੇ ਗਾਹਕ ਆਉਂਦੇ ਹੋਣਗੇ, ਗੱਲਾਂ ਬਾਤਾਂ ਕਰਦੇ ਹੋਣਗੇ, ਇਸ ਵਾਰੀ Tarn Taran ਦੀ ਸਿਆਸਤ ਕੀ ਕਹਿੰਦੀ ਹੈ?
ਸਿਆਸਤ ਇਹੋ ਕਹਿੰਦੀ ਹੈ ਜੀ, ਜਾਂ ਅਕਾਲੀ ਦਲ ਤੇ ਆਮ ਪਾਰਟੀ ਦਾ ਪੂਰਾ ਜ਼ੋਰ ਲੱਗ ਰਿਹਾ ਇਸ ਟਾਈਮ, ਪੂਰਾ ਬਹੁਤ ਜ਼ਿਆਦਾ ਜ਼ੋਰ ਲੱਗ ਰਿਹਾ। ਹਾਂਜੀ, ਬਾਕੀ ਇਹ ਹੈ ਕਿ ਅੰਮ੍ਰਿਤਪਾਲ ਬਾਜੀ ਮਾਰਦੇ ਮਾਰ ਜੇ।
ਅੱਛਾ।
ਹਾਂਜੀ, ਇਹ ਵੀ ਹਾਂਜੀ, ਇਹ ਪੱਕਾ ਜੇ।
ਦਾ ਬੰਦਾ। ਅੱਛਾ, ਇਹ ਹੋ ਆਮ ਆਦਮੀ ਪਾਰਟੀ ਆ ਸਕਦੀ ਹੈ ਇੱਥੇ?
ਹਾਂਜੀ ਹਾਂਜੀ, ਬਿਲਕੁਲ ਹੋ ਸਕਦਾ ਜੇ। ਆਮ ਪਾਰਟੀ, ਇਹ ਆਮ ਪਾਰਟੀ ਦਾ ਵੀ ਤੇ ਅਕਾਲੀ ਦਲ ਦਾ ਤੇ ਇਤਨਾ ਜ਼ੋਰ ਹੈ। ਬਾਜੀ ਮਾਰ ਮਾਰ ਜੇ ਤੇ ਵਿਚਲਾ ਅੰਮ੍ਰਿਤਪਾਲ ਮਾਰ ਜੇ, ਦੋਵੇਂ ਘੜੀ ਸਾਰੀਆਂ ਇਸ ਤਰ੍ਹਾਂ ਰਹਿਣਗੇ।
ਅੱਜ ਅੱਜ ਦੀ ਸਥਿਤੀ ਇਹ।
ਹਾਂਜੀ ਹਾਂਜੀ।
ਠੀਕ ਹੈ। ਤਾਂ ਤਾਂ ਅੱਗੇ ਹੋਰ ਵੀ ਲੈ ਚੱਲਦਾ ਤੁਹਾਨੂੰ, ਕਿਉਂਕਿ ਇਹ ਜਿਹੜੀ Tarn Taran ਦੀ ਸਿਆਸਤ ਹੈ ਉਹ ਇਸ ਵਕਤ ਲੋਕ ਸੋਚ ਰਹੇ ਨੇ ਕਿਹਨੂੰ ਚੁਣੀਏ ਤੇ ਸਿਆਸਤ ਕੀ ਕਹਿੰਦੀ ਹੈ। ਬਾਈ, ਇੱਥੋਂ ਦੇ ਹੀ ਹੋ?
ਹਾਂਜੀ ਹਾਂਜੀ।
ਕੀ ਲੱਗਦਾ ਫਿਰ ਇਸ ਵਾਰੀ Tarn Taran ਚੋਂ ਕੌਣ ਜਿੱਤੂ?
ਪੂਰਾ ਫਸਮਾ ਕੰਮ ਆ ਜੀ ਮਹਾਰਾਜ, ਕੋਈ ਨਹੀਂ ਕਹਿ ਸਕਦੇ ਕਿੱਧਰ ਪਲਟੀ ਵੱਜੇ। ਇਸ ਟਾਈਮ ਪੂਰਾ ਜ਼ੋਰ ਚੱਲਣ ਦੇ, ਆਮ ਦਾ ਵੀ ਜ਼ੋਰ ਆ, ਅਕਾਲੀਆਂ ਦਾ ਵੀ ਜ਼ੋਰ ਆ, ਬੀਜੇਪੀ ਦਾ ਵੀ ਜ਼ੋਰ ਆ, ਅੰਦਰੋਂ ਖਾਤੀ ਸਾਰਿਆਂ ਦਾ ਜ਼ੋਰ ਚੱਲਣ ਦਾ, ਕੋਈ ਪਤਾ ਨਹੀਂ ਕਿੱਧਰ ਪਲਟੀ ਵੱਜੇ।
ਦੋ ਦੋ ਕਿਹੜੀਆਂ ਅਜਿਹੀਆਂ ਪਾਰਟੀਆਂ ਜਿਨ੍ਹਾਂ ਦਾ ਪੂਰਾ ਫਸਵਾ ਮੈਚ ਗਿਣਦੇ ਹੋ?
ਪੂਰੀਆਂ ਫਸਮਾ ਇਸ ਟਾਈਮ ਕਾਂਗਰਸ ਤੇ ਆਪਣਾ ਦੂਜਾ ਆਮ ਦਾ ਚੱਲਣ ਦਿਆ ਪੂਰਾ ਫਸਮਾ ਕੰਮ।
ਪੂਰਾ ਫਸਵਾ।
ਹਾਂ, ਮੈਂ ਪੂਰਾ ਫਸਮਾ ਹੈਗਾ ਮੈਚ।
ਲੱਗਦਾ ਇਸ ਵਾਰੀ ਆ ਆਪ ਵਾਲੇ ਆ ਜਾਣਗੇ?
ਆ ਸਕਦੇ ਆ, ਬਾਕੀ ਵੇਖੋ ਸਰਕਾਰ ਆਮ ਦੀ ਆ, ਕੁਝ ਵੀ ਕਰ ਸਕਦੀ ਆਮ, ਆ ਸਕਦੀ ਸਰਕਾਰ ਆਮ ਦੀ ਫਿਰ।
ਠੀਕ ਹੈ।
ਹਾਂਜੀ
ਬਾਈ ਸੁਖ ਜਿਵੇਂ ਸੁਖਵਿੰਦਰ ਕੌਰ ਨੇ, ਪ੍ਰਿੰਸੀਪਲ ਸੁਖਵਿੰਦਰ ਕੌਰ ਅਕਾਲੀ ਦਲ ਤੋਂ ਖੜੇ ਹੋਏ ਨੇ, ਉਹਨਾਂ ਦੀ ਕੀ ਸਥਿਤੀ ਹੈ ਜੇ ਉਹਨਾਂ ਦੀ ਗੱਲ ਕਰੀਏ, ਜਾਂ ਮਨਦੀਪ ਸਿੰਘ, ਜਾਂ ਕਹਿੰਦੇ ਨੀਟੂ ਸ਼ਟਰਾਂ ਵਾਲਾ ਵੀ ਉਤਰਿਆ, ਬਹੁਤ ਉਮੀਦਵਾਰ।
ਨੀਟੂ ਸ਼ਟਰ ਵਾਲੇ ਨੂੰ ਤਾਂ ਘਰ ਦੀਆਂ ਵੋਟਾਂ ਨਹੀਂ ਪੈਂਦੀਆਂ ਤੇ ਉਹਨੂੰ ਬਾਹਰ ਦੀਆਂ ਵੋਟਾਂ ਕਿੱਥੋਂ ਪੈਣੀਆਂ?
ਹਾਂ, ਠੀਕ ਹੈ, ਹਾਂ
ਇਹ ਚੀਜ਼ ਵੇਖੋ ਨਾ ਤੁਸੀਂ। ਹਾਂਜੀ, ਬਾਕੀ ਤੇ ਚਲੋ ਵੋਟਾਂ ਖਰਾਬ ਹੀ ਆ, ਬਾਕੀ ਦਾ ਇਸ ਟਾਈਮ ਜ਼ੋਰ ਤਿੰਨ ਪਾਰਟੀਆਂ ਦਾ ਹੈਗਾ, ਅਕਾਲੀ ਦਾ, ਕਾਂਗਰਸ ਦਾ ਤੇ ਆਮ ਦਾ ਪੂਰਾ ਜ਼ੋਰ ਹੈਗਾ।
ਠੀਕ ਹੈ, ਠੀਕ ਹੈ। ਤਾਂ ਇੱਧਰ ਕੁਝ ਕੁ ਨੌਜਵਾਨ ਵੀ ਖੜੇ ਨੇ, ਉਹਨਾਂ ਕੋਲੇ ਵੀ ਮੈਂ ਚੱਲ ਵੜਦਾ, ਕਿਉਂਕਿ ਪੰਜਾਬ ਦਾ ਇਹ ਭਵਿੱਖ ਨੌਜਵਾਨ ਨੇ ਤੇ ਨੌਜਵਾਨਾਂ ਤੇ ਬਹੁਤ ਕੁਝ ਖੜਾ ਹੁੰਦਾ। ਤੁਸੀਂ ਮੂੰਹ ਪਰਾਂ ਨੂੰ ਕਰ ਲਿਆ, ਕੀ ਲੱਗਦਾ ਸਿਆਸਤ ਕੀ ਕਹਿੰਦੀ ਆ ਬਾਈ Tarn Taran ਹੈ?
ਸਿਆਸਤ ਪੂਰੀ ਐਂਡ ਹੀ ਆ, ਝਾੜੂ ਦੀ ਤੇ ਅਕਾਲੀ ਦਲ ਦੀ ਪੂਰੀ ਰੇਸ ਆ, ਬਾਕੀ ਕੋਈ ਨਹੀਂ ਹੈਗਾ।
ਰੇਸ ਆ, ਕੀ ਕੀ ਲੱਗਦਾ ਫਿਰ ਰੇਸ ਚੋਂ ਕੌਣ ਨਿਕਲੂਗਾ ਅੱਗੇ?
ਇਹ ਤੇ ਪਤਾ ਲੱਗੂ ਉਦੋਂ ਹੀ ਜਿੱਦਣ ਵੋਟਾਂ ਪਈਆਂ, ਹਜੇ ਤੇ ਕੋਈ ਨਹੀਂ ਪਤਾ।
ਹੂੰ ਠੀਕ ਹੈ। ਤਾਂ ਇੱਧਰਲੇ ਪਾਸੇ ਹੋਰ ਵੀ ਜਿਹੜੇ ਲੋਕ ਨੇ, ਇੱਧਰਲੇ ਪਾਸੇ ਇੱਕ ਹੋਰ ਬਾਪੂ ਜੀ, ਕੀ ਲੱਗਦਾ ਫਿਰ Tarn Taran ਦੀ ਸਿਆਸਤ ਕੀ ਕਹਿੰਦੀ ਹੈ ਇਸ ਵਾਰੀ?
ਇਹ ਸਾਨੂੰ ਵੀਰਾ ਕੋਈ ਪਤਾ ਨਹੀਂ ਬਾਰੇ।
ਕੌਣ ਅੱਗੇ, ਕੀ ਕੀ ਲੱਗਦਾ ਵੀ ਕਿਹਦਾ ਫਸਮਾ ਜਾਂ ਮੈਚ ਰਹੂਗਾ, ਕੌਣ ਪਹਿਲ ਨੰਬਰ ਤੇ ਰਹੂ, ਕੌਣ ਦੂਰ ਤੇ?
ਇਹ ਆ ਮੇਰਾ ਪਤਾ ਬਾਬੇ ਬੁੱਢੇ ਸਾਹਿਬ ਨੂੰ, ਮੈਨੂੰ ਕੋਈ ਪਤਾ ਨਹੀਂ ਇਹ ਬਾਰੇ, ਇਹ ਮੇਰੇ ਮਾਲਕ ਨੂੰ ਪਤਾ ਵਾ।
ਅੱਛਾ, ਠੀਕ ਹੈ, ਹੂੰ ਠੀਕ ਹੈ।
ਹਾਂਜੀ।
ਤਾਂ ਮੈਂ ਅੱਗੇ ਲੈ ਚੱਲਦਾ, ਅੱਗੇ ਹੋਰ ਵੀ ਗੱਲਬਾਤ ਕਰਦੇ ਆ। ਤਾਂ ਜਿਹੜੀ ਇਹ ਇਸ ਵਕਤ ਜਿਹੜੀ Tarn Taran ਦੀ ਜਿਮਨੀ ਚੋਣ ਹੋਣੀ ਹੈ, ਬਾਈ ਜੀ ਕਿਵੇਂ ਦੇਖਦੇ ਹੋ ਫਿਰ ਇਸ ਵਾਰ ਕੀ ਹੋਊਗਾ?
ਬਾਈ ਨੇ ਦੱਸਤਾ ਸਾਰਾ ਜੀ।
ਤੇ ਠੀਕ ਹੈ, ਤਾਂ ਅੱਗੇ ਲੈ ਚੱਲਦਾ, ਕਿਉਂਕਿ ਜਿਸ ਤਰ੍ਹਾਂ ਦੇ ਲੀਡਰ ਨੇ ਉਸ ਤਰ੍ਹਾਂ ਦੇ ਲੋਕ ਵੀ ਕਿਤੇ ਨਾ ਕਿਤੇ ਚੁੱਪ ਨੇ। ਇੱਧਰ ਇੱਧਰ ਚੱਲ ਵੜਦਾ ਮੈਂ, ਤਾਂ ਲੋਕ ਹੈ ਜਿਹੜੇ ਉਹ ਕੈਮਰੇ ਤੋਂ ਆਉਣ ਤੋਂ ਗਰੇਜ਼ ਕਰਦੇ ਨੇ। ਬੀਬੀ Tarn Taran ਤੋਂ ਹੀ ਹੋ?
ਨਹੀਂ, ਇੱਥੇ ਹੀ ਆ।
ਅੱਛਾ, ਕਿੱਧਰ ਕੀ ਲੱਗਦਾ ਫਿਰ ਇਸ ਵਾਰੀ ਕੌਣ ਜਿੱਤੂਗਾ? ਇੱਕ ਪਾਸੇ ਆਮ ਆਦਮੀ ਪਾਰਟੀ, ਇੱਕ ਪਾਸੇ ਵਾਰਿਸ ਪੰਜਾਬ ਦੇ ਮਨਦੀਪ ਸਿੰਘ ਹੈ, ਅਕਾਲੀ ਦਲ ਦੇ ਨੇ, ਭਾਜਪਾ ਦੇ ਨੇ, ਕੌਣ ਜਾਊਗਾ?
ਕੋਈ ਪਤਾ ਨਹੀਂ ਕਿਹੜਾ ਜਿੱਤੂਗਾ, ਦੋ ਬੰਨੀ ਦੇ ਵੋਟਾਂ ਤੇ ਵਾਧੂ ਆ।
ਅੱਛਾ, ਹਵਾ ਜੀ ਕਿਹਦੀ ਲੱਗਦੀ ਆ ਫਿਰ?
ਇਹਨਾਂ ਨਹੀਂ ਆਨਾ ਚ ਕਹਿਣਾ ਕਿਹਦੀ ਆ ਤੇ ਕਿਹਦੀ ਨਹੀਂ।
ਹੂੰ ਠੀਕ। ਆ ਆਮ ਆਦਮੀ ਪਾਰਟੀ ਆਊਗੀ ਇਸ ਵਾਰੀ?
ਆ ਆਉਂਗੀ ਤੇ ਅੱਗੇ ਵੀ ਅੱਗੇ ਵੀ ਜਿੱਤ ਗਈ ਆਮ ਪਾਰਟੀ, ਚਲੋ ਹੁਣ ਵੀ ਜਿੱਤੂਗੀ, ਮਹਾਰਾਜ ਜਿਤਾਊਗਾ।
ਹੂੰ ਹੂੰ ਹੁਣ ਜਿੱਤ ਸਕਦੀ ਆ। ਅੱਛਾ, ਠੀਕ ਹੈ। ਤਾਂ ਇੱਧਰਲੇ ਪਾਸੇ ਲੈ ਚੱਲਦਾ ਤੁਹਾਨੂੰ ਮੈਂ, ਲਗਾਤਾਰ ਚੋਣ ਪ੍ਰਚਾਰ ਵੀ ਸਿਖਰਾਂ ਤੇ ਹੋ ਰਿਹਾ, ਭਾਜਪਾ ਵੀ ਆਪਣਾ ਚੋਣ ਪ੍ਰਚਾਰ ਕਰ ਰਹੀ ਹੈ। ਬਾਈ ਕੀ ਲੱਗਦਾ ਫਿਰ ਇਸ ਵਾਰੀ Tarn Taran ਦੀ ਸਿਆਸਤ ਕੀ ਕਹਿੰਦੀ ਹੈ?
ਆਪਾਂ ਉਸਤਾਦ ਜੀ ਕੁਲਚੇ ਵੇਚਣੇ ਆ, ਕੁਲਚੇ ਵੇਚਣੇ ਆ।
ਹੈ ਨਹੀਂ ਨਹੀਂ, ਹਵਾ ਹੁਵਾ ਕਿਹਦੀ ਚੱਲਦੀ ਹੈ ਇਸ ਵਕਤ,
ਹਵਾ ਦੇ ਵੀਰੇ ਚੱਲੀ ਜਾਣ ਡਈ ਆ ਸਾਹਿਬ ਜੀ।
ਕਿ ਕਿਹੜੀ ਪਾਰਟੀ ਦੀ ਚੱਲਦੀ ਹੈ?
ਜਨਾਬ ਵੇਖੋ, ਸਾਰੀਆਂ ਪਾਰਟੀਆਂ ਆਪੋ ਆਪਣਾ ਜ਼ੋਰ ਲਾ ਲਈਆਂ ਵੀਰ ਜੀ,
ਠੀਕ ਹੈ, ਫਸਮਾ ਜਾਂ ਮੈਚ ਕਿਹਦਾ ਹੋਊਗਾ ਇੱਥੇ?
ਹਜੇ ਪਤਾ ਨਹੀਂ ਉਹ ਸਰ ਜੀ ਕੋਈ।
ਠੀਕ ਹੈ। ਤਾਂ ਲਗਾਤਾਰ ਲੋਕ ਆਪਣੇ ਦਿਲ ਦੀਆਂ ਗੱਲਾਂ, ਹਜੇ ਬਾਪੂ ਤੁਸੀਂ ਤਾਂ ਦੱਸੋਗੇ ਦਿਲ ਦੀ ਗੱਲ, ਮੁਕਾਬਲਾ ਮੁਕਾਬਲਾ ਕਿਹਦਾ ਲੱਗਦਾ?
ਨਹੀਂ, ਆਪਾਂ ਆਪਾਂ ਨੂੰ ਕੋਈ ਪਤਾ ਨਹੀਂ ਲੱਗਦਾ ਜੀ। ਐਤਕੀ ਤੁਸੀਂ ਦੱਸੋ ਨਿਊਜ਼ ਵਾਲੇ ਵੀ ਕਿਹਦੀ ਕੌਣ ਜਿੱਤੂਗਾ।
ਹਾਂ, ਨਹੀਂ ਤੁਹਾਨੂੰ ਕੀ ਲੱਗਦਾ ਮੁਕਾਬਲਾ ਕਿਹਦਾ?
ਨਹੀਂ, ਤੁਸੀਂ ਦੱਸੋ ਨਾ, ਤੁਸੀਂ ਮਹਾਰਾਜ ਤੁਸੀਂ।
ਅਸੀਂ ਤਾਂ ਪੁੱਛਦੇ ਹਾਂ ਤੁਹਾਡੇ ਤੋਂ, ਫੇਰ ਤੁਹਾਨੂੰ ਦੱਸਾਂਗੇ ਜੀ।
ਨਹੀਂ ਨਹੀਂ, ਤੁਸੀਂ ਦੱਸੋ ਨਾ ਕਿ ਕਿਹੜਾ ਜਿੱਤੂ, ਸਾਨੂੰ ਪਤਾ ਹੀ ਨਹੀਂ।
ਤਾਂ ਅੱਗੇ ਲੈ ਚੱਲਦਾ ਜੀ, ਤਾਂ ਅੱਗੇ ਬਾਈ, ਕੀ ਲੱਗਦਾ Tarn Taran ਦੀ ਸਿਆਸਤ ਇਸ ਵਾਰੀ ਕੀ ਕਹਿੰਦੀ ਹੈ, ਕੌਣ ਜਿੱਤੂ ਇਸ ਵਾਰੀ?
ਭਾਜੀ, ਇਹਦੇ ਬਾਰੇ ਕੁਝ ਨਹੀਂ ਕਹਿ ਸਕਦਾ ਮੈਂ।
ਅੱਛਾ।
ਮੈਂ ਮੈਂ ਆਊਟ ਆਫ ਸਟੇਸ਼ਨ ਹਾਂ।
ਅੱਛਾ ਅੱਛਾ ਅੱਛਾ, ਠੀਕ ਹੈ। ਤਾਂ ਇੱਧਰ ਬੀਬੀ ਜੀ, ਕੀ ਲੱਗਦਾ ਫਿਰ ਇਸ ਵਾਰੀ ਕੌਣ ਜਿੱਤੂ ਫਿਰ Tarn Taran ਤੋਂ?
ਆ ਮੈਨੂੰ ਨਹੀਂ ਕੋਈ ਪਤਾ, ਸਾਨੂੰ ਕਿਸੇ ਨੇ ਜਿੱਤਿਆ ਕੋਈ ਫਰਕ ਨਹੀਂਗਾ।
ਮੁਕਾਬਲਾ ਕਿਹਦੇ ਨਾਲ ਮੰਨਦੇ ਹੋ? ਇੱਕ ਇੱਕ ਪਾਸੇ ਅਕਾਲੀ ਦਲ ਨੇ ਆਪਣਾ ਉਮੀਦਵਾਰ ਸੁਖਵਿੰਦਰ ਕੌਰ ਖਿਲਾਰਿਆ, ਵਾਰਿਸ ਪੰਜਾਬ ਦੇ ਮਨਦੀਪ ਸਿੰਘ ਨੇ।
ਕਿਸੇ ਗੱਲ ਦਾ ਮੈਨੂੰ ਨਹੀਂ ਪਤਾ ਕੋਈ, ਮੈਂ ਨਾ ਕਿਸੇ ਗੱਲ।
ਠੀਕ ਹੈ, ਤੁਹਾਨੂੰ ਕੀ ਲੱਗਦਾ ਬਾਈ?
ਸਾਰੇ ਮਾਨ ਸਾਹਿਬ ਦੇ ਮੂੰਹ ਨੂੰ ਵੋਟ ਨਹੀਂ ਪੈਣੀ, ਇਹ ਸੰਧੂ ਸਾਹਿਬ ਦਾ ਪੂਰਾ ਜ਼ੋਰ ਹੈ।
ਅੱਛਾ,
ਪੂਰੀ ਵੋਟ ਪੈਣੀ ਸੰਧੂ, ਪੂਰੀ ਆਸ।
ਬਾਈ, ਇਹ ਬਾਈ ਸੰਧੂ ਵੀ ਦੋ ਆ, ਇੱਕ ਭਾਜਪਾ ਚੋਂ।
ਦਾ ਸੰਧੂ।
ਅੱਛਾ, ਹਰਮੀਤ ਸਿੰਘ ਸੰਧੂ।
ਜਿਹੜਾ ਪਹਿਲਾਂ ਅਕਾਲੀ ਦਲ ਦਾ ਐਮਐਲਏ ਰਿਹਾ ਵਾ, ਉਹਦਾ ਪੂਰਾ ਜ਼ੋਰ ਆ, ਪੂਰੀ ਪੂਰੀ ਆਸ ਜਿੱਤੂਗਾ ਉਹ।
ਪੂਰਾ ਕੀ ਕੀ ਕਿਹਦੇ ਨਾਲ ਟੱਕਰ ਮੰਨਦੇ ਹੋ ਉਹਦੀ, ਕਿਹਦੇ ਨਾਲ ਪੇਚਾ ਫਸੂਗਾ?
ਉਹਦੇ ਕਾਂਗਰਸ ਨਾਲ।
ਕਾਂਗਰਸ।
ਕਾਂਗਰਸ ਨਾਲ।
ਠੀਕ ਹੈ, ਹੂੰ, ਠੀਕ ਹੈ। ਤਾਂ ਇੱਧਰ ਹੋਰ ਅੱਗੇ ਲੈ ਚੱਲਦਾ ਤੁਹਾਨੂੰ ਮੈਂ, ਤਾਂ ਜਿਹੜੀ Tarn Taran ਦੀ ਜਿਹੜੀ ਜਿਮਨੀ ਚੋਣ ਹੈ ਉਹਦਾ ਜਿਹੜਾ ਪੂਰਾ ਕਹਿੰਦੇ ਆ ਨਾ ਵੀ ਚੋਟੀ ਵਾਲਾ ਮੈਚ ਹੋਣਾ। ਤਾਂ ਇੱਧਰ ਜਿਹੜੇ ਤਮਾਮ ਲੋਕ ਖੜੇ ਨੇ ਉਹਨਾਂ ਨਾਲ ਗੱਲਬਾਤ ਕਰ ਲੈਨੇ ਆ। ਭੈਣੇ, ਕੀ ਲੱਗਦਾ ਇਸ ਵਾਰੀ Tarn Taran ਦੀ ਸਿਆਸਤ, ਕੌਣ ਜਿੱਤੂਗਾ ਇੱਥੋਂ Tarn Taran?
ਕੁਝ ਨਹੀਂ ਕਹਿ ਸਕਦੇ ਅਸੀਂ, ਅਸੀਂ ਸਿਆਸਤ 'ਚ ਨਹੀਂ ਹੈਗੇ। ਵਾਹਿਗੁਰੂ ਬਾਬੇ ਨਾਨਕ ਦੇ ਭਾਣੇ।
ਕੀ ਲੱਗਦਾ ਇਸ ਵਾਰੀ ਫਸਮਾ ਮੈਚ ਕਿਹਦੇ ਨਾਲ ਹੋਊਗਾ? ਕਿਉਂਕਿ ਸੁਖਵਿੰਦਰ ਕੌਰ ਜਿਹੜੇ ਅਕਾਲੀ ਦਲ ਤੋਂ ਖੜੇ ਨੇ, ਵਾਰਿਸ ਪੰਜਾਬ ਦੇ ਮਨਦੀਪ ਸਿੰਘ ਖੜੇ ਨੇ।
ਪਲੀਜ਼ ਵਾਹਿਗੁਰੂ, ਨਹੀਂ ਪਤਾ ਹੈਗਾ ਸਾਨੂੰ ਬਾਬੇ ਨਾਨਕ ਬਾਰੇ ਪਤਾ ਕਿਸੇ ਬਾਰੇ।
ਜੀ, ਸ਼ੁਕਰੀਆ। ਤਾਂ ਅੱਗੇ ਲੈ ਚੱਲਦਾ ਤੁਹਾਨੂੰ ਮੈਂ, ਤਾਂ ਇੱਧਰਲੇ ਪਾਸੇ ਬਾਈ, ਇਸ ਵਾਰੀ ਜਿਮਨੀ ਚੋਣਾਂ ਦੀ ਸਿਆਸਤ ਕੀ ਕਹਿੰਦੀ ਹੈ, ਕੌਣ ਅੱਗੇ ਰਹੂ, ਕੌਣ ਪਿੱਛੇ ਰਹੂ?
ਆਪਾਂ ਨਹੀਂ ਪਤਾ ਵੀਰ।
ਫਸਮਾ ਜਿਹਾ ਮੈਚ ਕਿਹਦਾ Tarn Taran ਚ?
ਸਾਰੇ ਆਪਣਾ ਜ਼ੋਰ ਲਾਉਂਦੇ ਪਾਰਟੀ ਦੇ,
ਸਾਰੇ ਜ਼ੋਰ ਲਾ ਰਹੇ ਆ। ਕੋਈ ਇੱਕ ਅੱਧੀ ਪਾਰਟੀ ਲੱਗਦਾ ਵੀ ਆ?
ਆਮ ਪਾਰਟੀ ਹੈ ਜੀ।
ਆਮ ਪਾਰਟੀ। ਆਮ ਪਾਰਟੀ ਦੇ ਨਾਲ ਕਿਹਦਾ ਮੁਕਾਬਲਾ ਹੋ ਸਕਦਾ ਹੈ? ਇੱਕ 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 ਪਾਸੇ ਅਕਾਲੀ ਦਲ ਦੇ ਸੁਖਵਿੰਦਰ ਕੌਰ ਖੜੇ ਨੇ, ਵਾਰਿਸ ਪੰਜਾਬ ਦੇ ਮਨਦੀਪ ਸਿੰਘ ਖੜੇ ਨੇ, ਭਾਜਪਾ ਤੋਂ ਆਪਣਾ ਇੱਕ ਉਮੀਦਵਾਰ ਨੇ, ਤਾਂ ਇੱਕ ਕਰਨਵੀਰ ਸਿੰਘ ਨੇ ਕਾਂਗਰਸ ਤੋਂ। ਕੀ ਲੱਗਦਾ ਕਿਹਦੇ ਨਾਲ ਮੁਕਾਬਲਾ ਹੋਊਗਾ?
ਸਾਰੀਆਂ ਪਾਰਟੀਆਂ ਜ਼ੋਰ ਦਿੰਦੀਆਂ ਆ, ਤਿੰਨ ਪਾਰਟੀਆਂ ਨਜ਼ਰ ਆਉਂਦੀਆਂ, ਸਾਰੀਆਂ ਪਾਰਟੀਆਂ ਜ਼ੋਰ ਦਿੰਦੀਆਂ।
ਠੀਕ ਹੈ, ਤਾਂ ਮੈਂ ਅੱਗੇ ਇੱਧਰ ਲੈ ਚੱਲਦਾ। ਤਾਂ ਬਈ ਕੀ ਲੱਗਦਾ ਇਸ ਵਾਰੀ Tarn Taran ਦੀ ਸਿਆਸਤ ਕੀ ਕਹਿੰਦੀ ਹੈ?
ਇਹਦੇ ਵਾਰਸ ਪੰਜਾਬ ਹੀ ਆਊਗੀ ਅੱਗੇ ਫੇਰ, ਵਾਰਸ ਪੰਜਾਬ ਹੀ ਆਉਣਗੇ ਫੇਰ।
ਪੰਜਾਬ ਆਊਗੀ। ਕੀ ਕੀ ਲੱਗਦਾ ਵੀ ਕੀ ਕਿਹਦੇ ਨਾਲ ਵਾਰਿਸ ਪੰਜਾਬ ਦਾ ਪੇਚਾ ਪਊਗਾ?
ਹਰਮੀਤ ਨਾਲ ਹੀ ਪੈਣਾ ਪਹਿਲੀ ਗੱਲ ਤੇ, ਬਾਕੀ ਆਉਣੀ ਆਉਣੀ ਉਹੀ ਆ ਜੀ।
ਠੀਕ ਹੈ ਬਈ, ਕਿਸ ਕਿਸ ਏਜੰਡਿਆਂ ਕਰਕੇ ਲੋਕ ਜਿਤਾਉਣਗੇ ਉਹਨਾਂ ਨੂੰ?
ਤੇ ਪੰਥ ਪੰਥਕ ਇੱਕ ਦੇ ਨਾਲ ਜਿਹੜਾ ਅੱਗੇ ਲੱਗਾ ਸੌਦਾ ਅੱਗੇ ਉਹਨਾਂ ਦਾ ਸੂਬੇ ਦਾ, ਬਾਕੀ ਆਪੇ।
ਜੀ ਜੀ। ਤਾਂ ਲਗਾਤਾਰ ਕਿਵੇਂ ਬਾਈ? ਠੀਕ ਹੈ, ਆ ਲਓ ਅੱਗੇ ਲੈ ਚੱਲਦਾ ਤੁਹਾਨੂੰ ਮੈਂ।
ਤਾਂ ਇੱਧਰ ਚੱਲ ਵੜਦੇ ਆ। ਬਾਈ ਜੀ, ਕੀ ਲੱਗਦਾ ਇਸ ਵਾਰੀ Tarn Taran ਤੋਂ ਕੌਣ ਬਾਜੀ ਮਾਰ ਸਕਦਾ ਹੈ?
ਇਹ ਨਹੀਂ ਕੋਈ ਕਿਹਾ ਜਾ ਸਕਦਾ ਜੀ, ਇਹਦੇ ਬਾਰੇ ਕੁਝ ਨਹੀਂ ਕਹਿ ਸਕਦੇ।
ਮੈਂ ਮੈਚ ਕਿਹਦਾ ਮੰਨਦੇ ਹੋ?
ਦੇਖੋ ਜੀ, ਹੁਣ ਫਸਮੇ ਸਾਰੇ ਹੈਗੇ ਆ, ਹਰਮੀਤ ਦੇ ਵੀ ਹੈਗੇ ਆ ਤੇ ਅਕਾਲੀ ਦਲ ਦੇ ਵੀ ਹੈਗੇ ਆ। ਹੁਣ ਇਹ ਕਿਹਾ ਨਹੀਂ ਜਾ ਸਕਦਾ ਕਿਸੇ ਦਾ।
ਕਿਹਾ ਨਹੀਂ ਜਾ ਸਕਦਾ।
ਹਾਂਜੀ, ਕਿਹਾ ਨਹੀਂ ਜਾ ਸਕਦਾ।
ਜਿਵੇਂ ਚਾਰ ਪੰਜ ਉਮੀਦਵਾਰ ਨੇ ਇੱਥੇ ਹਨਾ, ਜਿਵੇਂ ਭ- ਭਾਜਪਾ ਤੋਂ ਹੈ, ਅਕਾਲੀ ਦਲ ਤੋਂ ਹੈ, ਕਾਂਗਰਸ ਤੋਂ ਹੈ, ਆਮ ਆਦਮੀ ਪਾਰਟੀ ਤੋਂ ਹੈ, ਇੱਕ ਮਨਦੀਪ ਸਿੰਘ ਨੇ ਵਾਰਿਸ ਪੰਜਾਬ ਦੇ, ਕੀ ਲੱਗਦਾ ਫਿਰ?
ਉਹ ਤਾਂ ਤੁਹਾਨੂੰ ਦੱਸਿਆ ਕਿ ਇਹਨਾਂ ਦੇ ਵਿੱਚ ਹੁਣ ਇਹਦੇ ਵਿੱਚ ਕਹਿ ਨਹੀਂ ਸਕਦੇ ਕੁਝ ਵੀ। ਇਹਦੇ ਵਿੱਚ ਇਹਨਾਂ ਦੋ ਪਾਰਟੀ, ਦੋ ਤਿੰਨਾਂ ਪਾਰਟੀਆਂ ਦੀ ਗੇਮ ਹੈਗੀ ਆ, ਵੇਖੋ ਗਾੜੀ ਕੀ ਸਕਦਾ।
ਮੈਂ ਮੈਂ- ਮੈਚ ਵੈਸੇ ਇਸ ਇਸ ਵਾਰੀ ਕਿਵੇਂ ਮੰਨਦੇ ਹੋ ਕਿ ਅੱਗੇ ਭਖਵਾ ਹੁੰਦਾ ਸੀ ਕਿ ਇਸ ਵਾਰੀ ਭਖਵਾ?
ਨਹੀਂ, ਇਸ ਵਾਰੀ ਪ- ਪਕੂਗਾ।
ਅ, ਇਸ ਵਾਰੀ ਹੈ ਜੀ। ਜੀ, ਤੁਹਾਨੂੰ ਤੁਹਾਨੂੰ ਕੀ ਲੱਗਦਾ ਜੀ?
ਹੋ ਗਿਆ, ਹੋ ਗਿਆ ਜੀ, ਇਹ ਤਾਂ ਇੱਕੋ ਗੱਲ ਹੀ ਆ।
ਠੀਕ ਹੈ, ਇੱਕੋ ਗੱਲ ਹੀ ਆ, ਠੀਕ ਹੈ। ਤਾਂ ਇਸ ਆ, ਵਾਰ ਜਿਹੜੀ ਲੋਕ ਹੈ, ਲੋਕਾਂ ਦਾ ਇਹ ਕਹਿਣਾ ਇਸ ਵਾਰ ਜਿਹੜਾ ਮੁਕਾਬਲਾ ਬਹੁਤ ਫਸਮਾ ਹੋਵੇਗਾ, ਕਿਉਂਕਿ ਸਾਰੀਆਂ ਪਾਰਟੀਆਂ ਦਾ ਜ਼ੋਰ ਲੱਗਿਆ ਹੋਇਆ ਹੈ। ਲੋਕ ਪੂਰੇ ਉ- ਉਤਸ਼ਾਹ ਨੇ ਚੋਣਾਂ ਦੇ ਲਈ। ਜਦੋਂ ਚੋਣਾਂ ਹੋਣਗੀਆਂ ਨਤੀਜੇ ਵੀ ਆਉਣਗੇ, ਪਰ ਲੋਕ ਫਿਲਹਾਲ ਉਤਸ਼ਾਹਤ ਹੈ ਅ, ਸ- ਅ, ਲੋਕ। ਬਾਈ, ਕੀ ਲੱਗਦਾ ਇਸ ਵਾਰੀ Tarn Taran ਦੀ ਸਿਆਸਤ ਕੀ ਕਹਿੰਦੀ ਹੈ?
ਵੀਰ ਜੀ, ਇਹ ਤੇ ਆਉਣ ਵਾਲਾ ਸਮਾਂ ਹੀ ਦੱਸੂਗਾ।
ਹਾਂ,
ਐਦਾਂ ਕੁਝ ਵੀ ਨਹੀਂ ਕਹਿ ਸਕਦੇ।
ਠੀਕ ਹੈ, ਕਿਵੇਂ ਕਿਵੇਂ ਦੇਖਦੇ ਹੋ ਮੁਕਾਬਲਾ ਕਿਹਦੇ ਨਾਲ ਕਿਹਦਾ ਹੋਊਗਾ?
ਇਹ ਨਹੀਂ ਹਲੇ ਕੁਝ ਕਹਿ ਸਕਦੇ ਸ਼ਾਹ ਜੀ, ਚੌਂ ਚੌਵੇਂ ਟੀਮਾਂ ਘੁਲਣ ਆ ਮੈਦਾਨ 'ਚ।
ਠੀਕ ਹੈ।
ਹਾਂਜੀ।
ਜੀ, ਤਾਂ ਅੱਗੇ ਲੈ ਚੱਲਦਾ ਤੁਹਾਨੂੰ ਮੈਂ, ਤਾਂ ਅੱਗੇ ਕਿਹਦਾ ਫਸਮਾ ਜਾਂ ਮੈਚ ਮੰਨਦੇ ਹੋ ਇਸ ਵਾਰੀ?
ਅੰਮ੍ਰਿਤਪਾਲ ਸਿੰਘ।
ਅਮਰਪਾਲ ਦਾ, ਠੀਕ ਹੈ। ਕਿਵੇਂ ਕੀ ਕਿਹਦੇ ਨਾਲ ਮੈਚ ਪਊਗਾ?
ਸਰਦਾਰ ਹਰਮੀਤ ਸਿੰਘ ਸੰਧੂ ਨਾਲ।
ਅੱਛਾ, ਠੀਕ ਹੈ, ਓਕੇ। ਤੁਹਾਨੂੰ ਕੀ ਲੱਗਦਾ ਬਾਈ, ਕੀ ਕਹਿੰਦੀ ਹੈ ਸਿਆਸਤ ਇਸ ਵਾਰੀ, ਕੌਣ ਜਿੱਤ ਸਕਦਾ ਹੈ?
ਅੰਮ੍ਰਿਤਪਾਲ ਸਿੰਘ।
ਅੰਮ੍ਰਿਤਪਾਲ ਸਿੰਘ, ਅੱਛਾ, ਠੀਕ ਹੈ। ਤਾਂ ਇਧਰਲੇ ਪਾਸੇ ਹੋਰ ਅੱਗੇ ਲੈ ਚੱਲਦਾ ਤੁਹਾਨੂੰ ਮੈਂ ਲਗਾਤਾਰ। ਬਾਈ ਜੀ, ਕੀ ਲੱਗਦਾ ਇਸ ਵਾਰੀ Tarn Taran ਦੀ ਜਿਮਨੀ ਚੋਣ ਦੇ ਵਿੱਚ ਮੁਕਾਬਲਾ ਕਿਹਦਾ ਸਕਦਾ ਹੈ?
ਪਰ ਇਹ ਟਾਈਮ ਤਾਂ ਹਰਮੀਤ ਸੰਧੂ ਦਾ ਹੀ ਹੈ।
ਹੂੰ ਕੀ ਕਿਹਦੇ ਨਾਲ ਮੈਚ ਪੈ ਸਕਦਾ ਹਰਮੀਤ ਸੰਧੂ ਦਾ?
ਇਹ ਕੁਝ ਕਹਿ ਨਹੀਂ ਸਕਦੇ।
ਠੀਕ ਹੈ।
ਅੰਮ੍ਰਿਤਪਾਲ।
ਹਾਂਜੀ, ਜੀ, ਤਾਂ ਇਸ ਵਕਤ ਜਿਹੜੇ ਲੋਕ ਨੇ, ਤਾਂ ਬਾਪੂ ਜੀ, ਕੀ ਲੱਗਦਾ ਇਸ ਵਾਰੀ ਇਲੈਕਸ਼ਨਾਂ 'ਚ ਕੌਣ ਬਾਜੀ ਮਾਰ ਸਕਦਾ ਹੈ?
ਇਹ ਕੁਝ ਕਹਿ ਨਹੀਂ ਸਕਦੇ ਜੀ।
ਕੋਈ ਪਤਾ ਨਹੀਂ ਲੱਗਦਾ, ਐ ਕਿ ਪਾਰਟੀਆਂ ਜ਼ਿਆਦੀਆਂ ਖਲੋ ਗਈਆਂ। ਜੇ ਦੋ ਚਾਰ ਪਾਰਟੀਆਂ ਹੋਣ ਨਾ ਫਿਰ ਤੇ ਪਤਾ ਲੱਗਦਾ। ਹੁਣ ਤੇ ਜਦੋਂ ਚਾਰ ਚਾਰ ਪੰਜ ਪੰਜ ਖਲੋ ਗਏ, ਇਹਦੇ 'ਚ ਕੋਈ ਇਲਮ ਨਹੀਂ ਲੱਗਦਾ।
ਮੈਂ ਮੈਚ ਕਿਹਦਾ ਮੰਨਦੇ ਹੋ ਵੀ ਫਸਮਾਇਆ ਮੈਚ ਪਊਗਾ? ਇੱਕ ਪਾਸੇ ਅਕਾਲੀ ਦਲ ਦੇ ਸੁਖਵਿੰਦਰ ਕੌਰ ਨੇ, ਵਾਰਿਸ ਪੰਜਾਬ ਦੇ ਮਨਦੀਪ ਸਿੰਘ ਨੇ, ਕਾਂਗਰਸ ਦੇ ਕਰਨਵੀਰ ਸਿੰਘ ਨੇ, ਇੱਕ ਭਾਜਪਾ ਉਤਰੀ ਹੈ, ਉਹਨਾਂ ਨੇ ਆਪਣਾ ਕੈਂਡੀਡੇਟ ਉਤਾਰਿਆ, ਕੀ ਲੱਗਦਾ ਫਿਰ?
ਅਸੀਂ ਤਾਂ ਨੇ ਜਿਹਦੀ ਸਰਕਾਰ ਉਹਨੇ ਮੈਨੂੰ ਜਾਪਦੀ ਬਾਜੀ ਮਾਰ ਕੇ।
ਅੱਛਾ, ਠੀਕ ਹੈ। ਹੂੰ ਤਾਂ ਆਜੋ ਅੱਗੇ ਲੋਕਾਂ ਦੇ ਨਾਲ ਹੋਰ ਵੀ। ਬਾਈ ਜੀ, ਕੀ ਲੱਗਦਾ ਇਸ ਵਾਰੀ Tarn Taran ਚ ਸਿਆਸਤ ਹੈ ਜਿਹੜੀ, ਕੀ ਕਹਿੰਦੀ ਹੈ Tarn Taran ਦੀ ਸਿਆਸਤ?
ਵੀਰ ਜੀ, ਰੌਲਾ ਤੇ ਵੋਟਾਂ ਦਾ ਇਦਾਂ ਹੀ ਪੈਂਦਾ ਰਹਿਣਾ, ਠੀਕ ਆ, ਤੇ ਅਕਾਲੀ ਦਲ ਦਾ ਬਹੁਤ ਜ਼ਿਆਦਾ ਰੌਲਾ ਆ, ਠੀਕ ਆ। ਬਾਕੀ ਵੇਖੋ ਅੱਗੇ, ਕਿਉਂਕਿ ਸਰਕਾਰ ਸੁਣਦੀ ਕਿਸੇ ਦੀ ਨਹੀਂ ਆ, ਠੀਕ ਆ। ਇੱਥੇ ਰੌਲਾ ਆਪਾਂ ਮੈਂ ਕਰ ਦੂੰ, ਜੋ ਕਰ ਦੂੰ, ਅੱਗੇ ਜਾ ਕੇ ਕੁਝ ਵੀ ਨਹੀਂ ਹੁੰਦਾ।
ਆਮ ਆਦਮੀ ਪਾਰਟੀ ਤਾਂ ਕਹਿੰਦੀ ਸੀ ਰੰਗਲਾ ਪੰਜਾਬ ਬਣਾ ਦਿੱਤਾ, ਫਿਰ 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 ਕਿਹੜੀ ਚੀਜ਼ ਦੀ ਲੋੜ ਹੈ?
ਕਾਹਦਾ ਰੰਗਲਾ ਵੀਰ ਜੀ? ਮੇਨ ਗੱਲ ਇੱਥੇ ਨਸ਼ਾ ਨਹੀਂ ਬੰਦ ਹੋਣ ਡਿਆ ਪੰਜਾਬ 'ਚ।
ਆਮ ਆਦਮੀ ਪਾਰਟੀ ਕਹਿੰਦੀ ਸੀ ਯੁੱਧ ਨਸ਼ਿਆਂ ਵਿਰੁੱਧ ਚਲਾਤਾ ਬਾਈ।
ਕੋਈ ਯੁੱਧ ਨਹੀਂ ਚੱਲਿਆ, ਠੀਕ ਆ। ਸਾਰਾ ਕੁਝ ਨਸ਼ਾ ਇਦਾਂ ਹੀ ਵਿਕ ਰਿਹਾ ਵਾ, ਸ਼ਰੇਆਮ ਵਿਕ ਰਿਹਾ, ਸਾਰਿਆਂ ਨੂੰ ਪਤਾ ਆ।
ਕੀ ਕੀ ਲੱਗਦਾ ਫਿਰ ਇਹਨਾਂ ਗੱਲਾਂ ਨੂੰ ਤੁਹਾਡੇ ਕਹਿਣ ਮੁਤਾਬਕ ਧਿਆਨ 'ਚ ਰੱਖ ਕੇ ਲੋਕ ਕਿਹੜੀ ਕਿਹੜੇ ਉਮੀਦਵਾਰ ਨੂੰ ਲੈ ਕੇ ਆਉਣਗੇ? ਇੱਕ ਪਾਸੇ ਅਕਾਲੀ ਦਲ ਦੇ ਸੁਖਵਿੰਦਰ ਕੌਰ ਨੇ, ਆਪਣਾ ਹਰਮੀਤ ਹਰਜੀਤ ਸਿੰਘ ਸੰਧੂ ਨੇ ਭਾਜਪਾ ਤੋਂ, ਹਰਮੀਤ ਸਿੰਘ ਸੰਧੂ ਆਮ ਆਦਮੀ ਪਾਰਟੀ ਤੋਂ ਨੇ, ਵਾਰਿਸ ਪੰਜਾਬ ਤੋਂ ਮਨਦੀਪ ਸਿੰਘ ਨੇ, ਹੋਰ ਵੀ ਕਈ ਆਜ਼ਾਦ ਉਮੀਦਵਾਰ ਆ, ਕਿਹਨੂੰ ਲੈ ਕੇ ਆਉਣਗੇ ਲੋਕ?
ਇਹ ਤੇ ਵੀਰ ਆਪਾਂ ਨਹੀਂ ਬੋਲ ਸਕਦੇ ਕੁਝ ਵੀ ਇਹਦੇ ਬਾਰੇ। ਆਪਾਂ ਤਾਂ ਖਾਲਿਸਤਾਨ ਆ ਜਾਏ, ਆਪਾਂ ਨੂੰ ਕੋਈ ਇਸ਼ੂ ਨਹੀਂ ਆ, ਖਾਲਿਸਤਾਨ ਜਿੰਦਾਬਾਦ ਰਹੂਗਾ।
ਤੁਹਾਨੂੰ ਕਿਹੜਾ ਚੰਗਾ ਲੱਗਦਾ? ਠੀਕ ਹੈ।
ਹਾਂਜੀ।
ਤਾਂ ਮਰਜ਼ੀ ਅੜੇ ਹਾਲ ਹੀ ਰਹਿਣੇ। ਬਾਪੂ ਜੀ, ਤੁਹਾਨੂੰ ਕੀ ਲੱਗਦਾ ਇਸ ਵਾਰੀ ਕੀ ਕਹਿੰਦੀ ਹੈ ਸਿਆਸਤ Tarn Taran ਦੀ?
ਗੱਲ ਮੈਂ ਤੇ ਹੁਣੇ ਹੀ ਆਇਆ।
ਅੱਛਾ।
ਤੇ ਸ਼ਾਹ ਹੁਣ ਜਿੱਥੋਂ ਹੀ ਗਿਆ। ਸਿਆਸਤ ਤਾਂ ਪਤਾ ਹੀ, ਸਿਆਸਤ ਜਿਹੜੀ ਕੋਈ ਵਧੀਆ ਵਧੀਆ ਨਹੀਂ ਇੱਥੇ ਰਹੀ ਅਜੇ ਤੱਕ। ਤੁਸੀਂ ਕਿਹਦੇ ਬਾਰੇ ਪੁੱਛਣਾ ਚਾਹੁੰਦੇ?
ਨਹੀਂ, ਮੈਂ ਮੈਂ ਤਾਂ ਇਹ ਪੁੱਛਦਾ ਵੀ ਕਿਹਦਾ ਫਸਮਾ ਜਾਂ ਮੈਚ ਰਹੂਗਾ ਇਸ ਵਾਰੀ?
ਫਸਮਾ ਮੈਚ ਮੇਰੇ ਖਿਆਲ ਮੁਤਾਬਕ ਮਨਦੀਪ ਤੇ ਆਪ ਦਾ ਹੋਊ।
ਆਮ ਆਦਮੀ ਪਾਰਟੀ ਦਾ।
ਹਾਂ, ਇਹਨਾਂ ਦੇ ਵਿੱਚ ਮੈਨੂੰ ਲੱਗਦਾ ਉੱਨੀ ਇੱਕੀ ਫਰਕ ਜਿਹੜਾ ਪਊਗਾ ਉਹ ਮਨਦੀਪ ਦਾ ਪਊਗਾ।
ਠੀਕ ਹੈ। ਹੂੰ ਜੀ।
ਕਿਉਂਕਿ ਦੂਜਿਆਂ ਲੋਕਾਂ ਨੇ ਇਹਨਾਂ ਨੂੰ ਵੇਖ ਲਿਆ, ਕਾਂਗਰਸ, ਅਕਾਲੀ, ਆਪ, ਇਹ ਨਵਾਂ ਬੰਦਾ, ਕੁਝ ਅਣਖ ਵਾਲੀ ਗੱਲ ਵੀ ਇਹ 'ਚ ਆ ਜਾਂਦੀ ਕਿ ਅਣਖ ਵੀ ਕੋਈ ਚੀਜ਼ ਹੁੰਦੀ ਆ। ਅਸੀਂ ਨਾਲੀਆਂ ਤੇ ਦਾਲਾਂ ਜਿਹੜੇ ਸਾਨੂੰ ਮੁਫਤ 'ਚ ਮਿਲਦੀਆਂ ਸੀ, ਉਹਦੇ ਚੱਕਰ 'ਚ ਨਹੀਂ ਪੈਣਾ ਚਾਹੁੰਦੇ।
ਬਾਪੂ ਜੀ, ਜਿਵੇਂ ਆਮ ਆਦਮੀ ਪਾਰਟੀ ਕਹਿੰਦੀ ਅਸੀਂ ਯੁੱਧ ਨਸ਼ਿਆਂ ਵਿਰੁੱਧ ਚਲਾਤਾ, ਰੰਗਲਾ ਪੰਜਾਬ ਬਣਾਤਾ, ਇਨਕਲਾਬ
ਕਿਹੜਾ ਜਾਂ ਆਪਣਾ ਦਾ ਇਹਨਾਂ ਦਾ ਡੀ ਡੀਜੀਪੀ ਜਿਹੜਾ ਉਹ ਕਰਪਸ਼ਨ 'ਚ ਫੜਿਆ ਪਿਆ, ਨਸ਼ੇ ਇਹਨਾਂ ਤੋਂ ਨਹੀਂ ਰੋਕ ਰਹੇ। ਕਦੇ ਇਹਨਾਂ ਨੇ ਅਕਾਲੀਆਂ ਨੇ ਨਸ਼ੇ ਸ਼ੁਰੂ ਕੀਤੇ, ਕਾਂਗਰਸ ਨੇ ਹੱਥ 'ਚ ਗੁੜ ਕੇ ਪਾ ਸਹੁੰਆਂ ਖਾਧੀਆਂ। ਇਹਨਾਂ ਦੇ ਸਾਢੇ ਤਿੰਨ ਸਾਲ ਨਿਕਲੇ, ਇਹਨਾਂ ਨੇ ਨਸ਼ਾ ਬੰਦ ਕਰ ਲਿਆ। ਵਧਿਆ ਕਿ ਘਟਿਆ? ਹਰ ਵੇਰਾ ਵੱਧਦਾ ਜਾਂਦਾ, ਵੱਧਦਾ ਜਾਂਦਾ।
ਜੀ।
ਦੱਸੋ ਹੋਰ ਕੁਝ?
ਜੀ, ਸ਼ੁਕਰੀਆ ਬਾਪੂ ਜੀ, ਧੰਨਵਾਦ।